ਤੁਹਾਨੂੰ ਪਤਾ ਆ ਰਹੀਆਂ ਨੇ ਔਰ ਲੋਕ ਸਭਾ ਦੀਆਂ ਚੋਣਾਂ ਦੇ ਕਰਕੇ ਅਸੀਂ ਅੱਜ ਜਿਹੜੇ ਮੇਨ ਮੇਨ ਸਾਡੇ ਅਹੁਦੇਦਾਰ ਨੇ ਸਾਰੇ, ਅੱਜ ਉਹਨਾਂ ਨਾਲ ਇੱਕ ਜਿਵੇਂ ਕਹਿੰਦੇ ਕਿ ਮਿਲਣੀ ਰੱਖੀ ਹੈ, ਜਿਹਦੇ ਵਿੱਚ ਕਿਉਂਕਿ ਅੱਜ ਕੱਲ੍ਹ ਉਹ ਜਿਵੇਂ ਗਿਰਗਟ ਤਰ੍ਹਾਂ ਰੰਗ ਬਦਲਣ ਵਾਲੇ ਲੀਡਰ ਬਹੁਤ ਨੇ ਔਰ ਖਾਸ ਕਰਕੇ ਕਈ ਜਲਾਲਾਬਾਦ ਦੇ ਵੀ ਇਹੋ ਜਿਹੇ ਲੀਡਰ ਜਿਹੜੇ ਕਿਤੇ ਇੱਥੇ ਗੱਲ ਕਰਿਆ ਕਰਦੇ ਸੀਗੇ ਕਿ ਅਸੀਂ ਬਈ ਜਲਾਲਾਬਾਦ ਵਾਲਿਓ ਫੋਨ ਕਰਿਆ ਜੇ, ਅਸੀਂ ਮਿੰਟ 'ਚ ਪਹੁੰਚਿਆ ਕਰਾਂਗੇ। ਤੇ ਜਲਾਲਾਬਾਦ ਨਾਲ ਠੱਗੀ ਮਾਰ ਕੇ ਚਲੇ ਗਏ ਸਾਡੇ ਸਤਿਕਾਰਯੋਗ ਬਿੱਟੂ ਜੀ। ਮੈਂ ਪਹਿਲਾਂ ਤਾਂ ਬਿੱਟੂ ਜੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਭਰਾਵਾ ਤੂੰ ਬਹੁਤ ਹੀ ਚੰਗਾ ਕੰਮ ਕੀਤਾ, ਕਿਉਂਕਿ ਮੈਨੂੰ ਜਵਾਬ ਦੇਣਾ ਬਹੁਤ ਔਖਾ ਸੀ, ਕਿਉਂਕਿ ਮੇਰਾ ਪੰਥਕ ਪਰਿਵਾਰ ਔਰ ਪੰਥਕ ਪਰਿਵਾਰ ਹੋਣ ਕਰਕੇ ਮੈਨੂੰ ਲੋਕ ਇਹ ਗੱਲ ਕਹਿੰਦੇ ਸੀ ਕਿ ਯਾਰ ਬਿੱਟੂ ਨੂੰ ਪ੍ਰੋਬਲਮ ਕੀ ਹੈ, ਬਿੱਟੂ ਸਿੱਖਾਂ ਦੇ ਉਲਟ ਬੋਲਦਾ ਹੈ, ਹਰ ਕੌਮ ਦੇ ਉਲਟ ਬੋਲਦਾ ਹੈ, ਬਿੱਟੂ ਜਿਹੜਾ ਹੈਗਾ ਹੈ ਉਹ ਕਿਸਾਨਾਂ ਦੇ ਉਲਟ ਬੋਲਦਾ ਹੈ, ਤੇ ਸਾਨੂੰ ਉਹਦਾ ਕਾਰਨ ਦੱਸੋ। ਤਾਂ ਮੈਂ ਉਦੋਂ ਵੀ ਇਹ ਗੱਲ ਕੀਤੀ ਸੀਗੀ ਕਿ ਮੈਂ ਆਖਿਆ ਕਿ ਗੱਲ ਇਹ ਆ ਕਿ ਬਿੱਟੂ ਜੀ ਨੂੰ ਸਮਝਾਵਾਂਗੇ, ਪਰ ਇਹ ਆ ਕਿ ਹੁਣ ਜਿੱਦਾਂ ਦੇ ਤੁਸੀਂ ਗਏ ਹੋ, ਮੇਰੇ ਕੋਲ ਕੱਲ੍ਹ ਦੀ ਗੱਲ ਹੀ ਆ ਕਿ ਰਾਜਬਖਸ਼ ਜੀ, ਇੱਕ ਚਾਰ ਪੰਜ ਅੰਮ੍ਰਿਤਧਾਰੀ ਸਿੰਘ ਆਏ। ਉਹ ਮੈਨੂੰ ਕਹਿੰਦੇ, ਯਾਰ ਐਤਕੀਂ ਅਸੀਂ ਮਨ ਬਣਾਇਆ ਸੀਗਾ ਕਿ ਬਿੱਟੂ ਜਿੰਨਾ ਚਿਰ ਕਾਂਗਰਸ 'ਚ ਆ, ਓਨਾ ਚਿਰ ਕਾਂਗਰਸ ਨੂੰ ਵੋਟ ਨਹੀਂ ਪਾਉਣੀ ਤੇ ਨੋਟਾ ਨੂੰ ਪਾਵਾਂਗੇ। ਤੇ ਕਹਿੰਦੇ ਯਾਰ ਹੁਣ ਬਿੱਟੂ ਚਲਾ ਗਿਆ, ਹੁਣ ਇੱਕ ਇੱਕ ਵੋਟ ਕਾਂਗਰਸ ਨੂੰ ਪਾਵਾਂਗੇ ਤੇ ਪਵਾਵਾਂਗੇ। ਔਰ ਇਸ ਕਰਕੇ ਬਿੱਟੂ ਜੀ, ਤੁਹਾਨੂੰ ਉਹ ਪਾਰਟੀ ਸੁਹਾਂਡਣੀ ਹੋਵੇ। ਅਮਿਤ ਸ਼ਾਹ ਜੀ ਦਾ ਔਰ ਮੈਂ ਮੋਦੀ ਸਾਹਿਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਕਹਿੰਦੇ ਕਿ ਅਸੀਂ ਹੀਰੇ ਲੈ ਕੇ ਗਏ ਹਾਂ। ਤੇ ਜਾਖੜ ਸਾਹਿਬ ਤੇ ਇਹ ਗੱਲ ਕਹਿੰਦੇ ਆ ਕਿ ਇਹ ਸ਼ੇਰ ਨੇ ਸਾਡੇ। ਜਾਖੜ ਸਾਹਿਬ, ਸ਼ੇਰ ਤਾਂ ਤੁਸੀਂ ਕਾਂਗਰਸ 'ਚ ਨਹੀਂ ਬਣੇ, ਉੱਥੇ ਕਿਵੇਂ ਸ਼ੇਰ ਬਣ ਗਏ ਜਾ ਕੇ ਬਈ? ਮੈਨੂੰ ਲੱਗਦਾ ਤੁਹਾਨੂੰ ਭੁਲੇਖਾ ਹੀ ਹੈ, ਤੁਹਾਨੂੰ ਖੱਲ ਪਵਾਈ ਹੈ, ਸ਼ੇਰ ਵਾਲੀ ਨਹੀਂ ਪਵਾਈ, ਨਿੱਕਰਾਂ ਪਵਾਈਆਂ ਨੇ। ਤੁਹਾਨੂੰ ਐਂ ਲੱਗਦਾ ਸੀ ਸ਼ੇਰ ਬਣ ਗਏ। ਕਦੀ ਨਿੱਕਰ ਪਾ ਕੇ ਵੀ ਸ਼ੇਰ ਬਣਿਆ ਜਾਂਦਾ? ਇਸ ਕਰਕੇ ਮੈਂ ਬੇਨਤੀ ਕਰਦਾ ਅਮਿਤ ਸ਼ਾਹ ਜੀ ਨੂੰ ਕਿ ਅਮਿਤ ਸ਼ਾਹ ਕਹਿੰਦੇ ਸੀਗੇ ਕਿ ਜਾਖੜ ਸਾਹਿਬ ਨੂੰ ਅਸੀਂ, ਇਹ ਇੱਕ ਕਾਂਗਰਸ ਦਾ ਕੋਹੇ ਨੂਰ ਹੀਰਾ ਸੀ ਬਈ, ਸਾਡੇ 'ਚ ਤੇ ਇਹਨੇ ਚਮਕ ਵਿਖਾਈ ਕੋਈ ਨਹੀਂ। ਜਦੋਂ ਦੇ ਕਾਂਗਰਸ ਦੇ ਪ੍ਰਧਾਨ ਬਣੇ, ਕਿਸੇ ਦੀ ਕੋਈ ਮੀਟਿੰਗ ਨਹੀਂ। ਰਾਜਬਖਸ਼ ਜੀ ਨੂੰ ਪੁੱਛ ਲਓ, ਬੰਟੀ ਜੀ ਨੂੰ ਪੁੱਛ ਲਓ, ਇਹ ਬਲਾਕ ਪ੍ਰਧਾਨ ਨੇ, ਕੋਈ ਮੀਟਿੰਗ ਕੀਤੀ? ਕੋਈ ਕਿਸੇ ਤਰ੍ਹਾਂ ਦੀ ਮੀਟਿੰਗ ਨਹੀਂ, ਕੋਈ ਇਹਨਾਂ ਨੇ ਬਲਾਕ ਪ੍ਰਧਾਨ ਨਹੀਂ ਬਣਾਇਆ, ਕੋਈ ਇਹਨਾਂ ਨੇ ਬਾਡੀ ਨਹੀਂ ਬਣਾਈ ਉੱਪਰ ਦੀ। ਔਰ ਮੈਂ ਗੱਲ ਇਹਦੇ ਨਾਲ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਚਲੋ ਸੁਹੰਡਣੇ ਹੋਣੇ ਉਹਨਾਂ ਨੂੰ, ਪਰ ਮੇਰੀ ਇੱਕ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਇੱਕ ਮੇਰੀ ਮੰਗ ਆ ਕਿ ਜੇ ਵਾਕਈ ਕੋਹੇ ਨੂਰ ਹੀਰਾ, ਐਵੇਂ ਇਹਨੂੰ ਕਿਤੇ ਅਲਮਾਰੀ 'ਚ ਨਾ ਸਾਂਭ ਕੇ ਰੱਖਿਓ। ਸ਼ੇਰ ਦਾ ਪਤਾ ਤਾਂ ਫਿਰ ਲੱਗਦਾ ਜੇ ਉਹ ਜੰਗਲ 'ਚ ਗੇੜਾ ਦੇਵੇ। ਇਹ ਮੈਨੂੰ ਲੱਗਦਾ ਤੁਸੀਂ ਜਿਹੜੇ ਦੋ ਤਿੰਨ ਸ਼ੇਰ ਲੈ ਕੇ ਗਏ, ਇਹਨਾਂ ਨੂੰ ਪਿੰਜਰੇ 'ਚ ਹੀ ਤਾੜਿਆ, ਇਹਨਾਂ ਨੂੰ ਬਾਹਰ ਨਹੀਂ ਕੱਢਦੇ। ਤੁਹਾਨੂੰ ਇਹ ਹੈ ਕਿ ਜੇ ਇਹਨਾਂ ਨੇ ਸਾਨੂੰ ਵੱਢ ਲਿਆ ਤੇ ਵੱਢ ਤੁਹਾਨੂੰ ਵੀ ਲੈਣਗੇ। ਔਰ ਮੇਰੀ ਇੱਕ ਬੇਨਤੀ ਹੈ ਕਿ ਜਾਖੜ ਸਾਹਿਬ ਨੂੰ ਜ਼ਰੂਰ ਇਲੈਕਸ਼ਨ ਲੜਾਓ, ਕਿਉਂਕਿ ਜਾਖੜ ਸਾਹਿਬ ਤੁਸੀਂ ਇਲੈਕਸ਼ਨ ਲੜੋ। ਤੁਸੀਂ ਕਹਿੰਦੇ ਹੁੰਦੇ ਸੀ ਨਾ, ਜਿੱਦਣ ਉਹ ਸਾਡੇ ਸਤਿਕਾਰਯੋਗ ਐਮਐਲਏ, ਕਿਉਂਕਿ ਜਦੋਂ ਕੁਲੀਗ ਕੋਈ ਰਿਹਾ ਹੋਵੇ, ਉਹਦਾ ਨਾਂ ਨਹੀਂ ਲੈਣਾ ਚਾਹੀਦਾ, ਤੇ ਕਿਸਾਨਾਂ ਨੇ ਉਹਦੇ ਕੱਪੜੇ ਪਾੜ ਦਿੱਤੇ, ਉਹਦੇ ਕੱਪੜੇ ਪਾੜ ਤੇ ਤੇ ਜਾਖੜ ਸਾਹਿਬ ਉਦੋਂ ਕਹਿੰਦੇ ਸੀ ਕਿਸਾਨਾਂ ਨੇ ਬਹੁਤ ਚੰਗਾ ਕੀਤਾ ਬਈ ਲੈਣੀਆਂ ਦੇਣੀਆਂ ਇੱਥੇ ਨੇ।
ਤੇ ਜਾਖੜ ਸਾਹਿਬ, ਅੱਜ ਉਹ ਵੇਲਾ ਆ ਗਿਆ, ਅੱਜ ਇਲੈਕਸ਼ਨ ਲੜੋ ਔਰ ਪਤਾ ਲੱਗੇ ਕਿ ਫਿਰੋਜ਼ਪੁਰ ਲੋਕ ਸਭਾ ਦੇ ਲੋਕ ਤੁਹਾਨੂੰ ਕਿੰਨਾ ਕੁ ਪਿਆਰ ਕਰਦੇ ਨੇ। ਅੱਜ ਜਿਹੜੀ ਉਸ ਵੇਲੇ ਉਸ ਐਮਐਲਏ ਨਾਲ ਹੋਈ ਸੀ, ਅੱਜ ਇਹ ਸ਼ੇਰ ਦੀ ਜੇ ਨਿੱਕਰ ਵੀ ਲੋਕਾਂ ਨੇ ਰਹਿਣ ਦਿੱਤੀ ਤੇ ਮੈਨੂੰ ਤਾਂ ਕਿਹਾ ਜੀ।
ਇੱਕ ਹੋਰ ਵੀ ਚਰਚਾ ਬੜੀ ਚੱਲ ਰਹੀ ਹੈ, ਇੱਕ ਹੋਰ ਵੀ ਤੁਹਾਡੇ ਕਾਂਗਰਸ ਦੇ ਬੜੇ ਵੱਡੇ ਚਿਹਰੇ ਹੈਗੇ ਆ, ਉਹ ਵੀ ਬੀਜੇਪੀ 'ਚ ਸ਼ਾਮਲ ਹੋਣ ਦੀ ਅਕਸਰ ਹੀ ਚਰਚਾਵਾਂ ਚੱਲਦੀਆਂ।
ਉਹ ਕਿੱਥੋਂ ਦਾ ਚਿਹਰਾ ਜੀ? ਚਿਹਰੇ ਬਾਰੇ ਮਾੜੀ ਜਿਹੀ ਜਾਣਕਾਰੀ ਪਾ ਦਿਓ ਮੈਨੂੰ।
ਸਾਬਕਾ ਵਿਧਾਇਕ ਜੀ ਦੀ ਗੱਲ ਕਰ ਰਹੇ, ਰਮਿੰਦਰ ਆਂਵਲਾ ਦੀ।
ਅੱਛਾ, ਰਮਿੰਦਰ ਆਂਵਲਾ ਜੀ। ਵਾਕਿਆ ਵੀ ਚਿਹਰਾ ਤਾਂ ਬਹੁਤ ਵੱਡਾ ਹੈ, ਪਰ ਚਿਹਰਾ ਬਿਜ਼ਨਸਮੈਨਾਂ 'ਚ ਹੀ ਵੱਡਾ ਹੈ। ਤੇ ਜਿਹੜਾ ਬੰਦਾ 2022 ਦੀ ਇਲੈਕਸ਼ਨ ਨਾ ਲੜ ਸਕੇ, ਉਹ ਚਿਹਰਾ ਆਪੇ ਹੀ ਵੱਡਾ ਹੋਊਗਾ ਬਈ। ਔਰ ਮੇਰੇ ਹਿਸਾਬ ਨਾਲ ਅਸੀਂ ਤਾਂ ਆਂਵਲਾ ਸਾਹਿਬ ਨੂੰ ਅੱਜ ਵੀ ਸਾਡੇ ਸਤਿਕਾਰਯੋਗ ਨੇ। ਅੱਜ ਵੀ ਸਾਡੇ ਪ੍ਰਧਾਨ ਜੀ ਨੇ ਇਹ ਗੱਲ ਕਹੀ, ਕਿਉਂਕਿ ਪ੍ਰਧਾਨ ਜੀ ਦੇ ਉੱਤੇ ਬਹੁਤ ਵੱਡੇ ਦੋਸ਼ ਲਾਉਂਦੇ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਉੱਪਰ ਕਿ ਰਾਜਾ ਵੜਿੰਗ ਜੀ ਇੱਥੋਂ ਆਪ ਇਲੈਕਸ਼ਨ ਲੜਨਾ ਚਾਹੁੰਦੇ ਨੇ, ਜਦੋਂ ਕਿ ਰਾਜਾ ਵੜਿੰਗ ਜੀ ਨੇ ਇਹਨਾਂ ਦੇ ਬਲਾਕ ਪ੍ਰਧਾਨਾਂ ਨੂੰ, ਅਮਰੀਕ ਜੀ ਨੂੰ, ਭੀਮ ਜੀ ਨੂੰ ਤੇ ਕਰਤਾਰ ਜੀ ਨੂੰ ਇਹ ਕਲੀਅਰ ਕਰਤਾ ਕਿ ਤੁਸੀਂ ਆਂਵਲਾ ਜੀ ਨਾਲ ਗੱਲ ਕਰੋ, ਇਹ ਪਾਰਟੀ ਦੀ ਬਦਨਾਮੀ ਕਰਦੇ ਨੇ। ਨਾ ਤੇ ਇਹਨਾਂ ਨੇ 2022 ਚ ਟਿਕਟ ਮੰਗੀ ਸੀ, ਨਾ ਇਹਨਾਂ ਨੇ ਟਿਕਟ ਅੱਜ ਮੰਗੀ ਹੈ। ਔਰ ਇਹ ਕਹਿੰਦੇ ਨੇ ਕਿ ਮੈਨੂੰ ਕਾਂਗਰਸ ਪਾਰਟੀ ਟਿਕਟ ਨਹੀਂ ਦੇ ਰਹੀ, ਕਿ ਇਹ ਸਾਰਾਗੜ੍ਹੀ ਗੁਰਦੁਆਰੇ ਚਲੇ ਜਾਣ, ਇਹ ਉੱਥੇ ਪ੍ਰੋਗਰਾਮ ਕਰਨ, ਸਾਰਾ ਇਲਾਕਾ ਬੁਲਾਉਣ, ਕਿਉਂਕਿ ਇਹ ਦੋ ਦੋ ਥਾਵਾਂ ਤੇ ਹੱਥ ਰੱਖਦੇ ਨੇ, ਕਹਿੰਦੇ ਜਲਾਲਾਬਾਦ ਵੀ ਮੈਂ ਰਵਾਂ, ਮੇਰਾ ਹੀ ਬੰਦਾ ਇੱਥੋਂ ਬਲਾਕ ਪ੍ਰਧਾਨ ਬਣੇ, ਮੇਰੇ ਹੀ ਸਾਰੇ ਕੁਝ ਇੱਥੋਂ ਹੋਵੇ ਤੇ ਗੁਰੂ ਸਾਹਿਬ ਤੇ ਵੀ ਮੇਰਾ ਕਬਜ਼ਾ ਰਵੇ ਤੇ ਇਲੈਕਸ਼ਨ ਮੈਨੂੰ ਲੜਨਾ ਕੋਈ ਨਾ ਪਵੇ। ਜੇ ਬਰਸੀ ਤੇ ਜਾਣਾ ਤੇ ਮੈਂ ਜਾਖੜ ਸਾਹਿਬ ਨਾਲ ਜਾਵਾਂ, ਬਾਦਲ ਸਾਹਿਬ ਦੀ ਬਰਸੀ ਤੇ। ਤੇ ਇਸ ਕਰਕੇ ਇਹ ਉਸ ਗੱਲੋਂ ਭੱਜ ਗਏ। ਔਰ ਮੈਂ ਗੱਲ ਕਹਿਣਾ ਕਿ ਇਹਨਾਂ ਨੇ ਟਿਕਟ ਨਹੀਂ ਮੰਗੀ। ਅਸੀਂ ਅੱਜ ਵੀ ਕਹਿੰਦੇ ਹਾਂ ਕਿ ਕਿਤੇ ਹੋਰ ਪਾਸੇ ਜਾਣ ਦੀ ਲੋੜ ਨਹੀਂ ਕਿ ਜੇ ਅੱਜ ਵੀ ਟਿਕਟ ਲੈਣੀ ਹੈ, ਆ ਰਾਜ ਭਗਤ ਜੀ ਬੈਠੇ ਨੇ, ਘੁਬਾਇਆ ਜੀ ਨੇ, ਅਸੀਂ ਜਿੰਨੇ ਜਾਣੇ ਟਿਕਟ ਮੰਗਦੇ ਹਾਂ, ਅਸੀਂ ਸਾਰੇ ਇਹਨਾਂ ਦੇ ਗਲ 'ਚ ਹਾਰ ਪਾਉਣ ਨੂੰ ਤਿਆਰ। ਪਰ ਗੱਲ ਇਹ ਹੈ ਕਿ ਬਾਈ, ਇਹ ਸਾਡੇ ਤੋਂ ਤਾਂ ਗਲ 'ਚ ਹਾਰ ਪਵਾ ਲੈਣਗੇ, ਇਹ ਥੋੜ੍ਹਾ ਜਿਹਾ ਬਿਜ਼ਨਸਮੈਨ ਹੋਣ ਕਰਕੇ ਉਧਰੋਂ ਵੀ ਡਰਦੇ ਨੇ। ਇਸ ਕਰਕੇ ਭਾਜੀ, ਵੱਡਾ ਚਿਹਰਾ ਉਹ ਹੀ ਹੁੰਦਾ ਜਿਹੜਾ ਲੋਕਾਂ ਦੇ ਵਿੱਚ ਲੜਾਈ ਲੜੇ। ਉਹ ਵੱਡਾ ਚਿਹਰਾ ਨਹੀਂ ਹੁੰਦਾਗਾ ਕਿ ਜਿਹੜਾ ਮਾੜੇ ਸਮੇਂ ਵਿੱਚ ਭੱਜ। ਸਿਆਣੇ ਕਹਿੰਦੇ ਜੇ ਜਦੋਂ ਵੀ ਸੱਜਣ ਛੱਡਣੇ ਹੋਣ ਨਾ, ਉਦੋਂ ਛੱਡੋ ਜਦੋਂ ਉਹਨਾਂ ਤੇ ਚੰਗਾ ਸਮਾਂ ਹੋਵੇ। ਅੱਜ ਸਾਡੀ ਕਾਂਗਰਸ ਪਾਰਟੀ ਕੀ ਹੋਇਆ ਜੇ ਅੱਜ ਸਰਕਾਰ ਹੈ, ਪਰ ਇੱਕ ਲੀਡਰਾਂ ਨੂੰ ਬਹੁਤ ਵੱਡਾ ਭੁਲੇਖਾ ਹੈ। ਕੈਪਟਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਹਮੇਸ਼ਾ ਕਹਿੰਦੇ ਸੀਗੇ ਕਾਂਗਰਸ ਮੇਰੇ ਕਰਕੇ ਹੈ। ਇੰਨਾ ਨਹੀਂ ਪਤਾ ਕਿ ਤੁਸੀਂ ਇਹਨਾਂ ਵਰਕਰਾਂ ਕਰਕੇ ਸੀ। ਅੱਜ ਜਿੰਨੇ ਪੰਚ ਸਰਪੰਚ, ਜਿੰਨੇ ਸਾਡੇ ਸਾਥੀ ਬੈਠੇ ਆ, ਅੱਜ ਇਹਨਾਂ ਤੇ ਕਿਸੇ ਤੇ 302 ਦਾ ਪਰਚਾ ਹੈ, ਕਿਸੇ ਤੇ 307 ਦਾ ਪਰਚਾ ਹੈ, ਕਿਸੇ ਤੇ 26 ਦਾ ਪਰਚਾ ਹੈ। ਅੱਜ ਇਹਨਾਂ ਚੋਂ ਤਾਂ ਕੋਈ ਨਹੀਂ ਭੱਜਿਆ। ਇਹਨਾਂ ਨੂੰ ਤਾਂ ਜੇ ਮਾੜਾ ਜਿਹਾ ਉਹਨਾਂ ਨੇ ਡਰਾਵਾ ਹੀ ਦਿੱਤਾ ਕਿ ਬਾਈ ਤੁਹਾਨੂੰ ਜੇਲ੍ਹ ਯਾਤਰਾ ਕਰਨੀ ਪਊ, ਤੇ ਇਹ ਪਹਿਲੀਆਂ 'ਚ ਜੁੱਲੀ ਬਿਸਤਰਾ ਚੁੱਕ ਕੇ ਭੱਜ ਗਏ।
ਇਹੀ ਗੱਲ ਤੇ ਮੈਂ ਆ ਰਿਹਾ, ਕਾਰਨ ਕੀ ਹੈ? ਚਾਹੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਆਪਾਂ ਦੇਖੇ ਆ ਹਾਲ ਹੀ ਦੇ ਵਿੱਚ, ਚਾਹੇ ਉਹ ਕਾਂਗਰਸ ਦੇ ਹੈਗੇ, ਕਾਰਨ ਕੀ ਮੰਨਦੇ ਹੋ? ਬੀਜੇਪੀ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਕਿ ਸਾਰੇ ਲੀਡਰ ਉਧਰ ਨੂੰ ਜਾ
ਬਾਈ ਜੀ, ਬੀਜੇਪੀ 'ਚ ਈਡੀ, ਠੀਕ ਹੈ, ਸੀਡੀ।
ਉਹ ਤਾਂ ਇੱਕ ਸੁਤੰਤਰ ਪਾਰਟੀ ਹੈ ਨਾ ਜੀ, ਉਹ ਤਾਂ ਕਹਿੰਦੇ ਆ ਵੀ ਸੰਵਿਧਾਨਕ ਹੈ, ਉਹਦੇ ਤਾਂ ਕਿਸੇ ਦਾ ਕੋਈ ਦਖਲ ਹੀ ਹੈ ਨਹੀਂ।
ਬਾਈ ਜੀ, ਜਿਹੜੀ ਪਾਰਟੀ ਦੇ ਮੇਨ ਲੀਡਰ ਹੀ ਰੰਗਾ ਦੇ ਬਿੱਲਾ ਹੋਣ, ਤੇ ਉਹ ਤੁਸੀਂ ਆਪੇ ਵੇਖੋ, ਉਹਨਾਂ ਦਾ ਇੱਕ ਨਾਅਰਾ ਹੈ। ਠੀਕ ਹੈ, ਉਹ ਨਵਾਂ ਨਾਅਰਾ ਇੱਕ ਜੋ ਮਨ ਕੀ ਬਾਤ ਦੇ ਵਿੱਚ ਜਿਹੜਾ ਮੋਦੀ ਸਾਹਿਬ ਨੇ ਨਾਅਰਾ ਦਿੱਤਾ, ਉਹ ਸ਼ਾਇਦ ਲੋਕਾਂ ਤੱਕ ਤੁਸੀਂ ਪਹੁੰਚਾਇਆ ਨਹੀਂ। ਉਹਨਾਂ ਨੇ ਨਾਅਰਾ ਦਿੱਤਾ, ਪਹਿਲਾਂ ਇੱਕ ਨਾਅਰਾ ਸੀਗਾ ਜੈ ਜਵਾਨ ਜੈ ਕਿਸਾਨ। ਹੁਣ ਉਹਨਾਂ ਨੇ ਕਿਹਾ ਜੈ ਜਵਾਨ ਜੈ ਸੰਵਿਧਾਨ। ਠੀਕ ਹੈ, ਕਿ ਜਵਾਨ ਜਿਹੜੇ ਨੇ ਉਹ ਸਾਰੇ ਅਸੀਂ ਬਾਹਰਲੀਆਂ ਕੰਟਰੀਆਂ ਚੜ੍ਹਾ ਦੇਣੇ ਆ, ਜਿਹੜੇ ਇੱਥੇ ਰਹਿੰਦੇ ਖੂੰਹਦੇ ਉਹ ਬਾਰਡਰਾਂ ਤੋਂ ਚਿੱਟਾ ਟਪਾ ਟਪਾ ਕੇ ਮਾਰ ਦੇਣੇ ਆ, ਤੇ ਕਿਸਾਨ ਅਸੀਂ ਕੁੱਟ-ਕੁੱਟ ਕੇ ਦਿੱਲੀ 'ਚ ਮਾਰ ਦਿੱਤੇ। ਅੱਜ 707 ਕਿਸਾਨ ਜਿਹੜੇ ਨੇ, ਅੱਜ ਉਹਨਾਂ ਦੀਆਂ ਸ਼ਹੀਦੀਆਂ ਜਿਹੜੀਆਂ ਨੇ, ਉਹਨਾਂ ਦਾ ਜਵਾਬ ਕੌਣ ਦੇਵੇਗਾ? ਇਸ ਕਰਕੇ ਗੱਲ ਇਹ ਹੈ ਕਿ ਇਹਨਾਂ ਦੀ ਰਾਜਨੀਤੀ ਜਿਹੜੀ ਚੱਲਦੀ ਹੈ, ਈਡੀ ਤੇ ਸੀਡੀ ਤੋਂ ਚੱਲਦੀ ਹੈ। ਕਿਸੇ ਦੀ ਇਹਨਾਂ ਕੋਲ ਸੀਡੀ ਆ ਜਾਂਦੀ ਹੈ, ਜਿਹਦੀ ਸੀਡੀ ਨਹੀਂ ਆਉਂਦੀ ਉਹਦੇ ਘਰੇ ਈਡੀ ਆ ਜਾਂਦੀ ਹੈ। ਇਸ ਕਰਕੇ ਇਹ ਹੈ ਕਿ ਉਸੇ ਤੋਂ ਡਰਦੇ ਜਿਹੜੇ ਬਿਜ਼ਨਸਮੈਨ ਲੋਕ ਆ, ਜਿਹੜੇ ਵੱਡੇ ਜਿਹੜੇ ਲੀਡਰ ਸਾਹਿਬਾਨ ਆ, ਉਹ ਬਈ ਉਹ ਕਹਿੰਦੇ ਕਿ ਆਪਦੇ 2, 3, 4, 5 ਸਾਲ ਜਿਹੜੇ ਹੈਗੇ ਆ, ਉਹ ਅਸੀਂ ਆਪਦੇ ਕੱਢ ਲਈਏ। ਇਸ ਕਰਕੇ ਹੁਣ ਤੁਸੀਂ ਵੇਖੋ ਯਾਰ ਰਿੰਕੂ ਜੀ, ਮੈਂ ਪਹਿਲਾਂ ਵੀ ਭਗਵੰਤ ਮਾਨ ਜੀ ਨੂੰ ਬੜੀ ਬੇਨਤੀ ਕੀਤੀ, ਮੈਂ ਕਿਹਾ ਭਗਵੰਤ ਮਾਨ ਜੀ ਥੋੜ੍ਹਾ ਜਿਹਾ ਧਿਆਨ ਦਿਓ ਯਾਰ, ਕਿਉਂ ਐਂ ਕਰਦੇ ਹੋ? ਉਹ ਮੈਂ ਕਿਹਾ ਜਿਹੜਾ ਸਾਡਾ ਨਹੀਂ ਹੋਇਆ ਤੁਹਾਡਾ ਕਿੱਥੋਂ ਹੋ ਜੂ? ਮੈਂ ਕਿਹਾ ਮੈਂ ਗਰੰਟੀ ਦਿੰਦਾ ਅਗਲਾ ਇਲੈਕਸ਼ਨ ਕਿਸੇ ਹੋਰ ਵੱਲੋਂ ਲੜੂਗਾ, ਮੇਰੀ ਅੱਜ ਵੀ ਵੀਡੀਓ ਕੱਢ ਸਕਦੇ ਹੋ ਤੁਸੀਂ। ਅੱਜ ਉਹੀ ਗੱਲ ਹੋਈ, ਅੱਜ ਭਗਵੰਤ ਮਾਨ ਜੀ ਦੇ ਘਰੇ ਧੀ ਨੇ ਜਨਮ ਲਿਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਵੀ ਦਿੰਦਾ ਕਿ ਧੀਆਂ ਜਿਹੜੀਆਂ ਉਹ ਕਰਮਾਂ ਵਾਲੀਆਂ ਹੁੰਦੀਆਂ ਨੇ, ਪਰ ਮੇਰੀ ਇੱਕ ਬੇਨਤੀ ਹੈ ਕਿ ਇਸ ਧੀ ਨੂੰ ਹਸਪੀਟਲ ਤੋਂ ਘਰੇ ਲਿਆਉਣ ਤੋਂ ਪਹਿਲਾਂ ਉਹ ਇਹਦੀ ਵੱਡੀ ਭੈਣ ਨੂੰ ਤੇ ਇਹਦੇ ਭਰਾ ਨੂੰ ਜ਼ਰੂਰ ਘਰ ਲੈ ਕੇ ਆਇਓ, ਤਾਂ ਕਿ ਉਹਨਾਂ ਨੂੰ ਵੀ ਚਾਅ ਹੋਵੇ ਕਿ ਸਾਡੀ ਛੋਟੀ ਭੈਣ ਆਈ। ਇਹ ਮੇਰੀ ਬੇਨਤੀ ਹੈ। ਬਾਕੀ ਇਹ ਹੈ ਕਿ ਭਗਵੰਤ ਮਾਨ ਜੀ, ਹੁਣ ਤਾਂ ਤੁਸੀਂ ਬਹੁਤ ਸਿਆਣੇ ਤੇ ਸੁਲਝੇ ਹੋ ਗਏ, ਹੁਣ ਤੁਹਾਨੂੰ ਪਤਾ ਲੱਗ ਗਿਆ, ਕਿਉਂਕਿ ਪਹਿਲਾਂ ਤਾਂ ਇੱਕ ਤਮਾਸ਼ਬੀਨੀ ਦੇ ਵਿੱਚ ਵਿੱਚ 2 ਸਾਲ ਕੱਢਤੇ, ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਐਮਐਲਏ ਕਿਹੜਾ ਮੇਰੇ ਨਾਲ ਆ ਤੇ ਕਿਹੜਾ ਨਹੀਂ। ਅੱਜ ਲਿਸਟ ਜ਼ਰੂਰ ਤੁਸੀਂ 30 ਦੀ ਚੁੱਕੀ ਫਿਰੋ, 32 ਦੀ ਚੁੱਕੀ ਫਿਰੋ, ਪਰ ਮੇਰੇ ਹਿਸਾਬ ਨਾਲ ਇੱਕ ਵੀ ਐਮਐਲਏ ਜਿਹੜਾ ਅੱਜ ਮੁੱਖ ਮੰਤਰੀ ਸਾਹਿਬ ਨਾਲ ਨਹੀਂ। ਔਰ ਇਹ ਹੀ ਐਮਐਲਏ ਆ ਸਾਡਾ ਜੀਰੇ ਵਾਲਾ ਲਾ ਲਓ, ਆ ਕੇਜਰੀਵਾਲ ਸਾਹਿਬ ਫੜੇ ਗਏ, ਉਹਨੂੰ ਇੱਕ ਪੱਤਰਕਾਰ ਵੀਰ ਨੇ ਸਵਾਲ ਕੀਤਾ ਕਿ ਐਮਐਲਏ ਸਾਹਿਬ ਤੁਸੀਂ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਕੀ ਕਹਿਣਾ ਚਾਹੁੰਦੇ ਹੋ, ਵਾਹਵਾ ਸੋਸ਼ਲ ਮੀਡੀਆ ਤੇ ਚੱਲ ਰਿਹਾ। ਉਹ ਕਹਿੰਦਾ ਛੱਡ ਯਾਰ, ਕਿਹੜੇ ਚੱਕਰਾਂ 'ਚ ਪਿਆ। ਬਾਈ ਜਿਹੜੇ ਟਿਕਟਾਂ ਲੈ ਕੇ ਲੋਕਾਂ ਨੇ ਐਮਐਲਏ ਬਣਾਤੇ, ਇਹ ਲੋਕਾਂ ਦੇ ਵਫਾਦਾਰ ਨਹੀਂ ਹੋਏ ਤੇ ਇਹਦਾ ਪਤਾ ਲੱਗ ਜੂਗਾ। ਨਾਲੇ ਲੋਕ ਪਹਿਚਾਣ ਕਰ ਲੈਣਗੇ ਕਿ ਹੀਰਾ ਹੈ ਜਾਂ ਕੱਚ ਦਾ ਟੁਕੜਾ ਹੀ ਚੱਕੀ ਫਿਰਦੇ। ਇਸ ਕਰਕੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਔਰ ਮੈਂ ਸਾਰੇ ਲੋਕਾਂ ਦਾ, ਸਾਰਿਆਂ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਅੱਜ ਵਾਕਈ ਅੱਜ ਜਿਹੜੇ ਸਰਵੇ ਆ, ਰਿਪੋਰਟਾਂ ਆ ਰਹੀਆਂ ਨੇ, ਉਹਦੇ ਵਿੱਚ ਇਹ ਆ ਰਿਹਾ ਕਿ 7 ਕਾਂਗਰਸ, ਉਹਦੇ 'ਚ ਇਹ ਆ ਰਿਹਾ ਕਿ ਤਿੰਨ ਬੀਜੇਪੀ, ਉਹਦੇ 'ਚ ਇਹ ਰਿਜ਼ਲਟ ਆ ਰਿਹਾ ਕਿ ਦੋ ਸੀਟਾਂ ਜਿਹੜੀਆਂ ਨੇ ਉਹ ਅਕਾਲੀ ਦਲ ਤੇ ਇੱਕ ਜਿਹੜਾ ਉਹ ਆਮ ਆਦਮੀ ਪਾਰਟੀ। ਪਹਿਲਾਂ ਤਾਂ ਉਹ ਸਰਵੇ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ, ਸਾਰੇ ਪੱਤਰਕਾਰ ਵੀਰਾਂ ਨੂੰ, ਕਿ ਜਿਹੜਾ ਤੁਸੀਂ ਇੱਕ ਵਾਲਾ ਸਰਵੇ ਦਿੱਤਾ, ਉਹ ਤਾਂ ਬਾਈ ਤੁਸੀਂ ਡਰਦਿਆਂ ਦੇਤਾ, ਕਿਉਂਕਿ ਤੁਹਾਨੂੰ ਇਹ ਪਤਾ ਸੀ ਕਿ ਭਗਵੰਤ ਮਾਨ ਨੂੰ ਜ਼ੀਰੋ ਤੋਂ ਬੜੀ ਅਲਰਜੀ ਹੈ। ਉਹ ਤੁਸੀਂ ਆਖਿਆ ਕਿ ਚੱਲ ਯਾਰ ਕੋਈ ਗੱਲ ਨਹੀਂ, ਇਹਦਾ ਇੱਕ ਪਾ ਦਿਓ। ਮੈਨੂੰ ਅਜੇ ਤੱਕ, ਮੈਂ ਸਾਰੇ ਪੱਤਰਕਾਰ ਵੀਰਾਂ ਨਾਲ ਗੱਲ ਕੀਤੀ, ਮੈਨੂੰ ਇਹ ਨਹੀਂ ਪਤਾ ਲੱਗਾ ਕਿ ਇੱਕ ਪਹਿਲੀ ਉਹ ਕਿਹੜੀ ਸੀਟ ਆ ਜਿੱਥੋਂ ਇਹ ਜਿੱਤਦੇ ਆ। ਦੂਜੀ ਗੱਲ, ਜਿਹੜੀਆਂ ਇਹਨਾਂ ਦੀਆਂ ਦੋ ਨੇ ਬਈ, ਇਹ ਤਾਂ ਇਲੈਕਸ਼ਨ ਹੀ ਇੱਕ ਸੀਟ ਤੇ ਲੜ ਰਹੇ ਆ। ਨਾ ਤਾਂ ਬਿਕਰਮਜੀਤ ਮਜੀਠੀਆ ਲੜ ਰਿਹਾ ਮੈਨੂੰ ਪਤਾ ਲੱਗਾ, ਨਾ ਹੀ ਸੁਖਬੀਰ ਜੀ ਲੜ ਰਹੇ ਆ, ਤੇ ਇੱਕ ਹੀ ਕੈਂਡੀਡੇਟ ਆ ਜੇ ਇਹਨਾਂ ਕੋਲ, ਹਰਸਿਮਰਤ ਬਾਦਲ। ਤੇ ਤੁਸੀਂ ਸੀਟਾਂ ਦੋ ਦਿੱਤੀ ਜਾਂਦੇ ਹੋ, ਦੋ ਦੂਜੀ ਸੀਟ ਦੱਸਿਆ ਜਾਵੇ ਕਿਹੜੀ ਹੈ। ਇਸ ਕਰਕੇ 13 ਦੀਆਂ 13 ਸੀਟਾਂ ਤੇ ਕਾਂਗਰਸ ਪਾਰਟੀ ਸ਼ਾਨੋ ਸ਼ੌਕਤ ਨਾਲ ਜਿਹੜੀ ਉਹ ਜਿੱਤ ਪ੍ਰਾਪਤ ਕਰੇਗੀ। ਔਰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਜਿਹੜਾ ਵੀ ਉਮੀਦਵਾਰ ਟਿਕਟ ਲੈ ਕੇ ਆਉਂਦਾ, ਉਹਦੀ ਵੱਧ ਚੜ੍ਹ ਕੇ ਮਦਦ ਕਰੋ, ਕਿਉਂਕਿ ਹਮੇਸ਼ਾ ਕਾਂਗਰਸ ਪਾਰਟੀ ਨੇ ਹਰ ਵਰਗ ਦਾ ਧਿਆਨ ਰੱਖਿਆ, ਹਰ ਵਰਗ ਦੇ ਨਾਲ ਚੱਲੇ ਆ ਔਰ ਹਮੇਸ਼ਾ ਹੀ ਜਿਹੜਾ ਮਾਣ ਸਤਿਕਾਰ ਜਿਹੜਾ ਉਹ ਕਾਂਗਰਸ ਦੇ ਵਿੱਚ ਜੋ ਤੁਹਾਨੂੰ ਮਿਲਿਆ, ਉਹ ਕਿਤੇ ਵੀ ਨਹੀਂ ਮਿਲ ਸਕਦਾ। ਅੱਜ ਵੀ ਜਿਹੜੇ ਸੱਜਣ ਪਾਰਟੀ ਛੱਡ ਕੇ ਗਏ ਨੇ, ਮੇਰਾ ਇੱਕ ਇਹਨਾਂ ਨੂੰ ਸਵਾਲ ਆ, ਅੱਗੇ ਇੱਕ ਸਾਡੇ ਕੋਈ ਲੀਡਰ ਸੀ, ਉਹ ਚਲੇ ਗਏ ਤੇ ਵਾਪਸ ਆ ਗਏ। ਮੇਰਾ ਉਹਨਾਂ ਨੂੰ ਇੱਕ ਸਵਾਲ ਮੈਂ ਕੀਤਾ, ਮੈਂ ਰਾਣਾ ਗੁਰਜੀਤ ਸਿੰਘ ਜੀ ਵੀ ਉਸ ਦਿਨ ਉੱਥੇ ਸੀ ਮੌਜੂਦ। ਮੈਂ ਕਿਹਾ ਜੀ ਇੱਕ ਸਵਾਲ ਕਰਨਾ ਹੈ, ਤੇ ਮੈਨੂੰ ਉਹ ਨੇਤਾ ਕਹਿਣ ਲੱਗਾ ਕਿ ਬਈ ਸਵਾਲ ਇੱਕ ਹੀ ਕਰਿਓ, ਦੂਜਾ ਨਾ ਕਰਿਓ। ਮੈਂ ਕਿਹਾ ਜੀ ਤੁਸੀਂ ਜਵਾਬ ਇੱਕ 'ਚ ਦੇ ਦਿਓ, ਦੂਜਾ ਕਰਨ ਦੀ ਲੋੜ ਹੀ ਨਹੀਂ। ਹੁਣ ਜੇ ਮੀਡੀਆ ਵਾਲੇ ਵੀਰ ਤੁਸੀਂ ਮੈਨੂੰ ਇੱਕ ਸਵਾਲ ਕਰਦੇ ਹੋ, ਇੱਕ 'ਚ ਹੀ ਸਾਰਾ ਕੁਝ ਵਲੇਟਤਾ, ਤੇ ਦੂਜਾ ਤਾਂ ਤੁਸੀਂ ਕਰਨਾ ਹੀ ਨਹੀਂ। ਤੇ ਮੈਂ ਆਖਿਆ ਜੀ ਮੈਨੂੰ ਇੱਕ ਗੱਲ ਦੱਸਿਓ ਕਿ ਤੁਸੀਂ ਇਸ ਗੱਲ ਦਾ ਮੈਨੂੰ ਜਵਾਬ ਦਿਓ ਕਿ ਤੁਸੀਂ ਬੀਜੇਪੀ 'ਚ ਚਲੇ ਗਏ, ਤੁਸੀਂ ਘਰ ਵਾਪਸੀ ਕਰ ਗਏ, ਬੀਜੇਪੀ ਤੇ ਕਾਂਗਰਸ 'ਚ ਕਿੰਨਾ ਕੁ ਫਰਕ ਹੈ? ਤੇ ਉਹ ਲੀਡਰ ਦਾ ਇਹ ਮੈਨੂੰ ਜਵਾਬ ਸੀ, ਕਹਿੰਦਾ ਗੱਲ ਇਹ ਹੈ ਜੀ ਕਿ ਆਪਦੇ ਘਰੇ ਜਦੋਂ ਮਰਜ਼ੀ ਬੂਹਾ ਖੋਲ੍ਹ ਕੇ ਤੁਸੀਂ ਜਿਹੜੇ ਮਰਜ਼ੀ ਕਮਰੇ 'ਚ ਵੜ ਜਾਓ, ਚਾਹੇ ਰਸੋਈ 'ਚ ਰੋਟੀ ਚੱਕ ਕੇ ਵੀ ਖਾ ਲਓ। ਕਹਿੰਦੇ ਬਾਈ ਜੀ ਬਗਾਨੇ ਘਰ ਦੀ ਬੈਲ ਖੜਕਾਉਣ ਤੇ ਵੀ ਨਾ ਸਾਲਾ ਦਿਲ ਚਾਹੀਦਾ, ਕਹਿੰਦਾ ਬੈਲ ਖੜਕਾਉਣ ਨੂੰ ਜੀ ਨਹੀਂ ਕਰਦਾ। ਇਸ ਕਰਕੇ ਮਿੱਤਰੋ ਜਿੰਨੇ ਗਏ ਹੋ, ਮੈਂ ਤਾਂ ਇਹ ਬੇਨਤੀ ਕਰਦਾ ਆਪਦੀ ਪਾਰਟੀ ਨੂੰ, ਰਾਹੁਲ ਗਾਂਧੀ ਨੂੰ, ਸੋਨੀਆ ਗਾਂਧੀ ਜੀ ਨੂੰ ਤੇ ਪ੍ਰਧਾਨ ਸਾਹਿਬ ਨੂੰ ਤੇ ਇੰਚਾਰਜ ਜੀ ਨੂੰ, ਦਵਿੰਦਰ ਯਾਦਵ ਜੀ ਨੂੰ, ਕਿ ਮੁੜ ਕੇ ਇਹਨਾਂ ਲੋਕਾਂ ਨੂੰ ਨਾ ਵਾੜਿਓ। ਆ ਮੈਨੂੰ ਪਤਾ ਲੱਗਾ ਕਿ ਹੁਣ ਰਾਣਾ ਵੀ ਦਰਵਾਜ਼ੇ 'ਚ ਸੁੰਘਦਾ ਫਿਰਦਾ, ਸੋਢੀ ਸਾਹਿਬ ਉਹ ਵੀ ਸੁੰਘਦਾ ਫਿਰਦਾ। ਬਾਈ ਅੱਜ ਤੱਕ ਦਾ ਰਿਕਾਰਡ ਆ ਸੋਢੀਆਂ ਦਾ ਤੇ ਜਾਖੜਾਂ ਦਾ, ਜਿਹਨੂੰ ਟਿਕਟ ਮਿਲੀ ਹੈ ਇਹਨਾਂ ਨੇ ਮਦਦ ਨਹੀਂ ਕੀਤੀ ਗੀ। ਤੇ ਐਵੇਂ ਭੁਲੇਖੇ ਨਾਲ ਕਿਤੇ ਇਹਨਾਂ ਨੂੰ ਲਿਆ ਕੇ ਤੇ ਫਿਰ ਨਾ ਵਾੜ ਲਿਆ ਜੇ, ਇਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਤੇ ਫਿਰ ਨਾ ਕਿਹਾ ਜੇ ਦੂਜਾ ਕੋਈ ਜਿੱਤ ਗਿਆ। ਇਸ ਕਰਕੇ ਮੇਰੀ ਇੰਨੀ ਕੁ ਬੇਨਤੀ ਆ ਸਾਰਿਆਂ ਨੂੰ, ਕਿਉਂਕਿ ਅੱਜ ਵਰਕਰਾਂ ਦੇ ਵਿੱਚ ਇਹ ਆ ਕਿ ਤੁਸੀਂ ਵਰਕਰ ਚੋਂ ਜਿਹਨੂੰ ਮਰਜ਼ੀ ਟਿਕਟ ਦੇ ਦਿਓ ਯਾਰ, ਜਿਹੜਾ ਬੰਦਾ ਕੰਮ ਕਰਦਾ, ਜਿਹੜਾ ਲੋਕਾਂ ਚ ਆਉਂਦਾ ਜਾਂਦਾ ਹੈ, ਠੀਕ ਹੈ, ਉਹਨੂੰ ਤੁਸੀਂ ਟਿਕਟ ਦਿਓ। ਜੇ ਤੁਸੀਂ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਟਿਕਟਾਂ ਦਿੰਦੇ ਹੋ ਤੇ ਫਿਰ ਇਹ ਆ ਕਿ ਫਿਰ ਇਹ ਸਰਵੇ ਜਿਹੜੇ ਨੇ ਬਿਲਕੁਲ ਫੇਲ ਹੋ ਜਾਣਗੇ। ਇੰਨਾ ਕੁਝ ਕਹਿੰਦਾ ਆ ਸਾਰੇ ਮੀਡੀਆ ਵਾਲੇ।
ਇੱਕ ਕੁਐਸਚਨ ਰਹਿ ਗਿਆ। ਇੱਕ ਤੁਹਾਡੇ ਬਲਾਕ ਪ੍ਰਧਾਨ ਜੀ ਨੇ ਛਿੰਦਰ ਮਾਲਮ ਜੀ, ਮਾਲਮ ਤੋਂ, ਉਹਨਾਂ ਨੂੰ ਪੁਲਿਸ ਨੇ ਫੇਰ ਹੁਣ ਅਰੈਸਟ ਕੀਤਾ 500 ਲੀਟਰ ਲਾਹਣ ਦੇ ਮਾਮਲੇ 'ਚ।
ਬਾਈ ਜੀ, ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਦੱਸ ਕੇ ਹਟਿਆ ਕਿ ਸਾਡੇ ਸੱਜਣਾਂ ਨੇ ਜਿਹੜੇ ਦੋ ਦੋ ਹਲਕਿਆਂ ਤੇ ਹੱਥ ਰੱਖਦੇ ਸੀ ਬਈ, ਚੰਗੇ ਮਾੜੇ ਬੰਦੇ ਬਣਾਏ ਨੇ। ਆਹ ਹੁਣ ਪਿੱਛੇ ਜਿਹੇ ਇੱਕ ਪ੍ਰਧਾਨ ਬਣਾਈ ਸੀ, ਉਹ ਫੜੀ ਗਈ ਬੀਬੀ। ਤੇ ਗੱਲ ਇਹ ਕਿ ਜਦੋਂ ਤੁਸੀਂ ਲਿਖ ਕੇ ਭੇਜ ਦਿੰਦੇ ਹੋ, ਇਹ ਤਾਂ ਹਲਕੇ ਦਾ ਜਿਹੜਾ ਬੰਦਾ ਹੈ ਉਹਨੇ ਵੇਖਣਾ ਕਿ ਮੈਂ ਕਿਹੜਾ ਜ਼ਿੰਮੇਵਾਰ ਬੰਦਾ ਭੇਜਣਾ। ਇਸ ਕਰਕੇ ਬਾਈ ਜਿਹੜੇ ਦਾਰੂ ਵਾਲੇ, ਜਿਵੇਂ ਮੈਂ ਤਾਂ ਕਿਹਾ ਸਭ ਫੜੇ ਜਾਣਗੇ, ਉਹ ਕੇਜਰੀਵਾਲ ਸਾਹਿਬ ਫੜੇ ਗਏ, ਆ ਥੋੜੇ ਦਿਨਾਂ ਨੂੰ ਚੀਮਾ ਸਾਹਿਬ ਫੜੇ ਜਾਣਗੇ। ਉਸ ਤੋਂ ਬਾਅਦ 15 ਅਪ੍ਰੈਲ ਤੱਕ ਵੇਖਿਆ ਜੇ ਬਾਈ ਜੀ ਬਣਦਾ ਕੀ ਹੈ। 15 ਅਪ੍ਰੈਲ ਤੱਕ ਤਾਂ ਕਈ ਤਿਤਲੀਆਂ ਰੰਗ ਬਦਲ ਲੈਣਗੀਆਂ।
ਭਵਿੱਖਬਾਣੀ ਕਰ ਰਹੇ ਹੋ?
ਮੈਂ ਭਵਿੱਖਬਾਣੀ ਕਰ ਰਿਹਾ। 15 ਅਪ੍ਰੈਲ ਜਿਹੜੀ ਆ ਵਿਸਾਖੀ ਤਾਂ ਲੰਘ ਜੂਗੀ, ਪਰ ਵਿਸਾਖੀ ਤੋਂ ਬਾਅਦ ਇਸ਼ਨਾਨ ਕਰਕੇ ਆਉਣਗੇ ਤੀਰਥ ਸਥਾਨਾਂ ਦੇ ਉੱਤੇ, ਤੁਹਾਨੂੰ ਵੇਖ ਲਿਆ ਜੇ।
ਠੀਕ, thank you.
ਇਹ ਪ੍ਰਧਾਨ ਜੀ, ਸਿੰਦਰੋਂ ਮਾਲਮ ਤੇ ਨਜਾਇਜ਼ ਪਰਚਾ ਹੋਇਆ।